ਹਾਂਜੀ ਅੰਕਲ ਜੀ, ਕੀ ਨਾਮ ਆਪਣਾ?
ਜੋਗਾ ਸਿੰਘ ਹੈ ਜੀ।
ਕੀ ਕਹਿਣਾ?
ਕੀ ਹੈ ਜੀ, ਦੇਖੋ ਜੀ, 7 ਮਹੀਨੇ ਹੋ ਗਏ ਜੀ ਘਰੋਂ ਗਏ ਨੂੰ। ਜਿੱਦਾਂ ਦੁਬਈ ਗਿਆ ਪਹਿਲਾਂ, ਦੁਬਈ 'ਚ ਵੀ ਰਿਹਾ 2-3 ਮਹੀਨੇ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਕਈਆਂ ਮੁਲਕਾਂ ਦੇ ਵਿੱਚ ਹੋ ਕੇ 25 ਜਨਵਰੀ ਨੂੰ ਐਂਟਰ ਹੋਏ ਸੀਗੇ ਅੰਦਰ ਜਦੋਂ, ਤੇ 10-12 ਦਿਨ ਰਹੇ ਤੇ ਵਾਪਸ ਤੇ ਉੱਥੋਂ।
ਦੇਖੋ, 45 ਲੱਖ ਤੁਸੀਂ ਲਾ ਕੇ ਬੱਚਾ ਭੇਜਿਆ।
ਹਾਂਜੀ।
ਤੁਹਾਨੂੰ ਹੁਣ ਮਹਿਸੂਸ ਕਿੱਦਾਂ ਹੋ ਰਿਹਾ ਜੀ?
ਮਹਿਸੂਸ ਤਾਂ ਬਹੁਤ ਔਖਾ ਹੈ ਜੀ। ਜੇ ਇੱਧਰ ਨਿਆਣਿਆਂ ਦਾ ਰੁਜ਼ਗਾਰ ਹੋਵੇ ਤਾਂ ਬਾਹਰ ਜਾਣ ਹੀ ਨਾ ਜੀ। ਇੱਧਰ ਰੁਜ਼ਗਾਰ ਮਿਲੇ, ਨਿਆਣੇ ਇੱਧਰ ਆਪਣਾ ਕੰਮ ਕਾਰ ਕਰਨ।
ਬਿਲਕੁਲ।
ਸਰਕਾਰਾਂ ਨੂੰ ਚਾਹੀਦਾ ਹੈ ਤਾਂ, ਹਾਂਜੀ।
ਤੇ ਜਿਹੜੇ ਹੁਣ ਬੱਚੇ ਬਾਰੇ ਕੀ, ਭਵਿੱਖ ਬਾਰੇ ਕੀ ਸੋਚਿਆ ਤੁਸੀਂ?
ਭਵਿੱਖ ਬਾਰੇ ਹੁਣ ਸੋਚਣਾ ਪੈਣਾ ਜੀ ਕੁਛ। ਹਾਲੇ ਤਾਂ ਉੱਦਾਂ ਹੀ ਜਿੱਦਾਂ ਤੁਹਾਨੂੰ ਪਤਾ ਹੀ ਹੈ, ਕੱਲ੍ਹ ਦੇ ਪਰਸੋਂ ਦੇ ਇੱਦਾਂ ਹੀ ਹੋਏ ਹੋਏ ਹਾਲੇ ਸਾਰੇ ਪਰਿਵਾਰ ਹੀ ਸਾਰਾ।
ਠੀਕ ਹੈ ਜੀ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਚਲੋ ਹੈਲਪ ਕਰਨੀ ਚਾਹੀਦੀ ਹੈ ਸਰਕਾਰ ਨੂੰ ਵੀ, ਕੋਈ ਨਾ ਕੋਈ ਕਰਨਾ ਚਾਹੀਦਾ ਉਪਰਾਲਾ।
ਠੀਕ ਹੈ ਜੀ।
ਆਪਣੇ ਪਰਿਵਾਰ।
ਹਾਂਜੀ।
ਤੇ ਏਜੰਟਾਂ ਰਾਹੀਂ ਗਏ ਸੀ ਕਿ ਜਾਂ ਡੋਂਕੀ ਰਾਹੀਂ ਗਏ ਸੀ?
ਇਹ ਡੋਂਕੀ ਲਾ ਕੇ ਜੀ, ਏਜੰਟਾਂ ਰਾਹੀਂ।
ਅੱਛਾ, ਫਿਰ ਫੜ ਕਿੱਦਾਂ ਹੋਏ ਤੁਸੀਂ ਉੱਥੇ?
ਭਾਜੀ, ਜਿੱਦਾਂ ਬਾਰਡਰ ਕ੍ਰਾਸ ਕਰ ਲਿਆ ਸੀਗਾ, ਜਿੱਦਾਂ ਉੱਧਰਲੀ ਜਿੱਦਾਂ ਬਾਰਡਰ ਪੈਟਰੋਲਿੰਗ ਵਾਲਿਆਂ ਨੇ ਜਿੱਦਾਂ ਫੜ ਲਿਆ ਸੀਗਾ ਸਾਨੂੰ, ਤੇ ਉਸ ਤੋਂ ਬਾਅਦ ਉਹ ਸਾਨੂੰ ਚੌਂਕੀ 'ਚ ਲੈ ਗਏ। ਚੌਂਕੀ ਤੋਂ ਬਾਅਦ ਉਹਨਾਂ ਨੇ, ਮੈਂ ਜਿੱਦਾਂ 25 ਜਨਵਰੀ ਨੂੰ ਕ੍ਰਾਸ ਕੀਤਾ ਸੀਗਾ, ਤੇ ਸਾਨੂੰ ਜਿੱਦਾਂ 11 ਦਿਨ ਰੱਖਿਆ ਉਹਨਾਂ ਨੇ ਜੇਲ੍ਹ 'ਚ। ਉਸ ਤੋਂ ਬਾਅਦ ਸਾਨੂੰ 3 ਫਰਵਰੀ ਨੂੰ ਜਿੱਦਾਂ ਵਾਪਸ ਲੈ ਆਏ।
ਜਾਣੀ ਤੁਸੀਂ 15 ਕੁ ਦਿਨ ਰਹੇ ਉੱਥੇ?
ਹਾਂਜੀ।
ਲਗਭਗ?
11-12 ਦਿਨ।
ਠੀਕ ਆ।
ਹਾਂਜੀ।
ਤੇ ਉਸ ਤੋਂ ਬਾਅਦ ਕੀ ਤੁਹਾਡੇ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ ਉੱਥੇ?
ਭਾਜੀ, ਕਾਰਵਾਈ ਸਾਡੀ ਜਿੱਦਾਂ ਉਹਨਾਂ ਨੇ ਸਾਨੂੰ ਹੱਥਕੜੀਆਂ ਲਾ ਲਈ ਹੈ ਤੇ 3 ਤਰੀਕ ਨੂੰ, ਤੇ ਸਾਨੂੰ ਜਿੱਦਾਂ ਜਹਾਜ਼ 'ਚ ਬਿਠਾ ਕੇ ਏਅਰ ਫੋਰਸ ਵਾਲੇ ਤੇ ਸਾਨੂੰ ਵਾਪਸ ਲੈ ਕੇ ਆਏ 5 ਤਰੀਕ ਨੂੰ।
ਕੜੀਆਂ ਲਾਉਣ ਦਾ ਕੀ ਕਾਰਨ ਹੋਇਆ ਤੁਹਾਡੇ?
ਭਾਜੀ, ਇਹ ਤਾਂ ਪਤਾ ਨਹੀਂ।
ਟੋਟਲ ਕਦੋਂ ਗਏ ਸੀ ਤੁਸੀਂ?
ਭਾਜੀ, ਮੈਂ ਗਿਆ ਸੀਗਾ 7 ਜੁਲਾਈ, 19 ਜੁਲਾਈ ਨੂੰ, 2024 ਨੂੰ ਜੀ।
ਜੀ, ਕਿੰਨੇ ਦਿਨ ਉੱਥੇ ਰਹੇ ਤੁਸੀਂ?
ਇਹ ਨਹੀਂ, ਇਹ ਰਸਤੇ ਦੁਬਈ ਗਿਆ ਸੀ।
ਪਹਿਲਾਂ ਦੁਬਈ ਗਿਆ ਜੀ।
ਦੁਬਈ ਗਏ ਪਹਿਲਾਂ। ਹਾਂਜੀ। ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਭਾਜੀ ਅਲੱਗ-ਅਲੱਗ ਕੰਟਰੀਆਂ ਵਿੱਚੋਂ ਹੁੰਦਾ ਤੇ ਅਮਰੀਕਾ ਪਹੁੰਚੇ।
ਜਦੋਂ ਜਹਾਜ਼ ਇੱਧਰ ਨੂੰ ਆਇਆ ਸੀਗਾ, ਤੇ ਉਸ ਵੇਲੇ ਖਾਣ ਪੀਣ ਦਾ ਪੂਰਾ ਪ੍ਰਬੰਧ ਕੀਤਾ ਉੱਧਰਲੀ ਸਰਕਾਰ ਨੇ?
ਹਾਂਜੀ। ਹਾਂਜੀ। ਹਾਂਜੀ, ਉੱਧਰਲੀ ਸਰਕਾਰ ਨੇ।
ਨੇ ਪ੍ਰਬੰਧ ਕੀਤਾ ਸੀ, ਖਾਣ ਪੀਣ ਨੂੰ ਮਿਲਿਆ ਸੀ ਉੱਥੇ ਜਹਾਜ਼ ਦੇ?
ਚੌਲ ਚਾਵਲ ਸੀਗੇ ਜੀ।
ਮਾੜਾ ਮੋਟਾ ਹੀ ਸੀਗਾ ਭਾਜੀ ਜਿੱਦਾਂ।
ਇਹਨਾਂ ਨੂੰ ਖਾਣਾ ਕਿਸੇ ਹੱਥ ਨਹੀਂ ਖੋਲ੍ਹਦੇ ਸੀ ਇਹਨਾਂ ਦੇ।
ਹਾਂਜੀ।
ਖਾਣਾ ਕਿੱਦਾਂ ਸੀ? ਨਹੀਂ, ਹੱਥ ਹੱਥ ਖੋਲ੍ਹ ਦੇਣਾ ਸੀ ਇਹਨਾਂ ਤੋਂ।
ਕੀ ਲੱਗ ਰਿਹਾ ਭਾਜੀ, ਕਿੰਨਾ ਖਰਚਾ ਤੁਹਾਡਾ ਆਇਆ? ਕਿੱਦਾਂ ਤੁਹਾਡੇ ਘਰ ਦੇ ਹਾਲਾਤ ਕਿੱਦਾਂ ਵਾ? ਮਤਲਬ ਕਿਸ ਤਰ੍ਹਾਂ ਤੁਸੀਂ ਗਏ ਆ?
ਹਾਂਜੀ ਭਾਜੀ, ਇੱਦਾਂ ਹੀ ਗਏ ਭਾਜੀ, ਪੈਸੇ ਫੜ ਫੁੜ ਕੇ ਰਿਸ਼ਤੇਦਾਰਾਂ ਤੋਂ ਭਾਜੀ।
ਕਿੰਨੇ ਟੋਟਲ ਲੱਗ ਗਏ ਸੀ ਤੁਹਾਡੇ?
45 ਕੁ ਲੱਖ ਲੱਗ ਗਿਆ ਭਾਜੀ।
45 ਲੱਖ ਲੱਗ ਗਿਆ?
ਹਾਂਜੀ।
ਕੀ ਲੱਗ ਰਿਹਾ ਹੁਣ ਤੁਹਾਨੂੰ ਵੀ ਕਿੱਦਾਂ ਹੁਣ ਕਿੱਦਾਂ ਘਰ ਦੇ ਫੜ ਕੇ ਗਏ ਸੀ ਪੈਸੇ ਜਾਂ ਕਿਸ ਤਰ੍ਹਾਂ?
ਹਾਂਜੀ ਭਾਜੀ, ਫੜ ਕੇ ਗਏ ਸੀ।
ਵਿਆਜ ਤੇ ਫੜੇ ਸੀ?
ਹਾਂਜੀ ਭਾਜੀ।
ਜਦੋਂ ਤੁਸੀਂ ਇੱਥੋਂ ਗਏ ਸੀ, ਕਿਹੜਾ ਕੰਮ ਕਰਦੇ ਸੀ ਤੁਸੀਂ?
ਹਾਂਜੀ। ਭਾਜੀ, ਖੇਤੀਬਾੜੀ ਦਾ ਸੀ ਮਾੜਾ ਮੋਟਾ।
ਹੁਣ ਅੱਗੇ ਕੈਰੀਅਰ ਕੀ ਹੈਗਾ?
ਭਾਜੀ, ਹੁਣ ਦੇਖੋ ਭਾਜੀ, ਹਜੇ ਤਾਂ ਕੁਛ ਪਤਾ ਨਹੀਂ ਹੈਗਾ।
ਹਾਂਜੀ।
ਫੇਰ ਸ਼ੁਰੂ ਤੋਂ ਉਹੀ ਕੰਮ ਕਰਨਾ ਪੈਣਾ ਭਾਜੀ।
ਮਤਲਬ
ਫਿਰ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ। ਜਿਹੜੇ ਲੱਗੇ ਪੈਸੇ ਉਹ ਵਾਪਸ ਹੋਣੇ ਚਾਹੀਦੇ ਆ ਭਾਜੀ।
ਜਿਹੜੇ ਡਿਪੋਰਟ ਕੀਤੇ ਆ, ਕਿੰਨੇ ਮੈਂਬਰ ਸੀ ਤੁਸੀਂ?
ਭਾਜੀ, 104 ਜਣੇ ਭਾਜੀ।
ਭਾਰਤ ਦੇ ਕਿੰਨੇ ਸੀਗੇ ਜੀ?
ਇਹ ਭਾਰਤ ਦੇ ਹੀ 104 ਸੀਗੇ ਭਾਜੀ।
ਤੇ ਬਾਕੀ ਬਾਹਰਲੇ ਵੀ ਸੀ ਨਾ?
ਹਾਂਜੀ, ਬਾਹਰ ਨਹੀਂ, ਬਾਹਰਲੀਆਂ ਸਟੇਟਾਂ ਦੇ ਸੀਗੇ, ਪੰਜਾਬ ਦੇ 30 ਜਣੇ ਸੀ।
ਬਾਹਰਲੇ ਹੋਰ ਫਲਾਈਟ ਗਏ ਨਾ।
ਉਹ ਹੋਰ ਫਲਾਈਟ ਸੀ।
ਤੇ ਜਿਹੜਾ ਟਰੰਪ ਦਾ ਰਵੱਈਆ ਆ ਭਾਰਤ ਵਾਸਤੇ, ਤੁਹਾਨੂੰ ਕਿਵੇਂ ਲੱਗ ਰਿਹਾ?
ਭਾਜੀ, ਸਹੀ ਨਹੀਂ ਲੱਗ ਰਿਹਾ ਭਾਜੀ, ਵੀ ਗਲਤ ਤਰੀਕਾ ਸੀਗਾ। ਚਲੋ ਉਹਨਾਂ ਨੇ ਡਿਪੋਰਟ ਕਰਨਾ ਸੀਗਾ, ਉਹ ਉਹਨਾਂ ਦੇ ਜਿੱਦਾਂ ਕੰਟਰੀ 'ਚ ਗਏ ਸੀ, ਆਪਾਂ ਕਰ ਸਕਦੇ ਸੀਗੇ ਚਾਹੇ ਜਿੱਦਾਂ ਵੀ ਉਹਨਾਂ ਦਾ ਕਾਨੂੰਨ ਆ ਜੋ ਵੀ, ਤੇ ਜਿਹੜਾ ਲਿਆਉਣ ਵਾਲਾ ਉਹ ਭਾਜੀ ਸਹੀ ਨਹੀਂ ਸੀਗਾ ਹੁਣ।
ਤੁਹਾਨੂੰ ਕੀ ਲੱਗਦਾ, ਹੋਰ ਵੀ ਬੰਦੇ ਡਿਪੋਰਟ ਹੋਣਗੇ?
ਹਾਂਜੀ ਭਾਜੀ, ਹੋਰ ਵੀ ਕਾਫੀ ਜਾਣੇ ਸੀਗੇ ਉੱਥੇ, ਜਿੱਦਾਂ ਚੌਂਕੀ 'ਚ ਮੇਰੇ ਹਿਸਾਬ ਨਾਲ ਹਜ਼ਾਰਾਂ ਹੀ ਜਾਣੇ ਸੀਗੇ ਚੌਂਕੀ।
ਜਿਹੜਾ ਇੱਥੋਂ ਤੁਹਾਡਾ ਵੀਜ਼ਾ ਸੀ, ਕਿਹੜੀ ਜਗ੍ਹਾ ਤੇ ਲੱਗਾ ਸੀ ਪਹਿਲਾਂ?
ਇੱਥੋਂ ਭਾਜੀ ਦੁਬਈ ਦਾ ਜੀ।
ਫਿਰ ਦੁਬਈ ਤੋਂ ਅੱਗੇ ਫਿਰ ਕਿਹੜੀ ਕਿਹੜੀ ਕੰਟਰੀ ਗਏ ਤੁਸੀਂ?
ਭਾਜੀ, ਇੱਥੋਂ ਸਾਊਥ ਅਫਰੀਕਾ ਗਏ, ਉੱਥੋਂ ਬ੍ਰਾਜ਼ੀਲ ਭਾਜੀ, ਪੇਰੂ, ਬੋਲੀਵੀਆ, ਇਕਵਾਡੋਰ ਭਾਜੀ, ਤੇ ਪਨਾਮਾ ਰਾਹੀਂ ਹੁੰਦੇ ਭਾਜੀ ਕੋਸਟਾਰੀਕਾ, ਨਿਕਾਰਾਗੁਆ ਭਾਜੀ, ਨਿਕਾਰਾਗੁਆ ਤੋਂ ਬਾਅਦ ਭਾਜੀ ਹੋਂਡੂਰਸ ਤੇ ਗੁਆਟੇਮਾਲਾ ਤੇ ਮੈਕਸੀਕੋ ਭਾਜੀ।
ਤੁਹਾਨੂੰ ਫੜਿਆ ਫਿਰ ਕਿੱਥੋਂ ਉਹਨਾਂ ਨੇ?
ਭਾਜੀ, ਉਹ ਤਾਂ ਅਮਰੀਕਾ 'ਚ ਜਦੋਂ ਕ੍ਰਾਸ ਕਰ ਗਏ ਬਾਰਡਰ, ਉਦੋਂ ਫੜਿਆ ਸਾਨੂੰ।
ਕਿੰਨੀ ਦੇਰ ਪੈਦਲ ਚੱਲੇ ਇੱਥੇ?
ਇਹ ਭਾਜੀ ਪੈਦਲ ਤਾਂ 3 ਕੁ ਦਿਨ ਚੱਲੇ।
ਜਿਹੜੀ ਹੁਣ ਕਾਰਵਾਈ ਕਰਾਉਣੀ ਚਾਹੁੰਦੇ ਆ, ਏਜੰਟਾਂ ਤੇ ਕਰਾਉਣੀ ਚਾਹੁੰਦੇ ਆ ਜਾਂ ਹੋਰ, ਮਤਲਬ ਤੁਹਾਨੂੰ ਕੀ ਲੱਗਦਾ ਵੀ ਏਜੰਟ ਤੇ ਕਾਰਵਾਈ ਹੋਣੀ ਚਾਹੀਦੀ ਆ?
ਭਾਜੀ, ਏਜੰਟ ਤੇ ਤਾਂ ਚਲੋ ਉਹਨੇ ਤਾਂ ਪਹੁੰਚਾ ਤਾ ਆ ਏਜੰਟ ਨੇ ਤਾਂ ਆਪਣੇ ਵੱਲੋਂ, ਪਰ ਉਹਨੇ ਥੋੜ੍ਹਾ ਟਾਈਮ ਜ਼ਿਆਦਾ ਲਾਤਾ ਜੀ। ਜਿੱਦਾਂ 25 ਦਿਨ ਦਾ ਟਾਈਮ ਮੰਗਿਆ ਸੀਗਾ ਉਹਨੇ, ਤੇ 6 ਮਹੀਨੇ ਲਾਤੇ ਭਾਜੀ।
ਜਿਹੜੇ 45 ਲੱਖ ਦੀ ਰਕਮ ਆ, ਉਹ ਛੋਟੀ ਮੋਟੀ ਰਕਮ ਨਹੀਂ ਹੈ।
ਹਾਂਜੀ ਭਾਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਭਾਜੀ, ਵਾਪਸ ਹੋਣੇ ਚਾਹੀਦੇ ਆ ਪੈਸੇ ਤਾਂ ਵੀ।
ਤੁਸੀਂ ਇਹ ਐਗਰੀ ਆ ਵੀ ਮਤਲਬ ਏਜੰਟ ਦੇ ਉੱਪਰ ਪਰਚਾ ਹੋਵੇ ਦਰਜ?
ਨਹੀਂ, ਜੇ ਭਾਜੀ ਬਹਿ ਕੇ ਉਹ ਨਿਬੇੜਦਾ ਆ ਜਿੱਦਾਂ, ਜ਼ਰੂਰੀ ਨਹੀਂ ਇਹ।
ਤੁਹਾਨੂੰ ਲੱਗ ਰਿਹਾ ਕਿਤੇ ਨਾ ਕਿਤੇ ਏਜੰਟ ਦਾ ਰੋਲ ਰਿਹਾ ਕਿਤੇ ਨਾ ਕਿਤੇ ਮੈਨੂੰ ਟਾਈਮ ਇਹਦਾ ਖਰਾਬ ਕਰਨ ਤੇ ਜਾਂ ਕਿਸ ਤਰ੍ਹਾਂ?
ਹਾਂਜੀ ਭਾਜੀ, ਉਹ ਤਾਂ ਹੈਗਾ ਆ ਭਾਜੀ। ਹਾਂਜੀ।
ਸਾਨੂੰ ਇਹ ਨਹੀਂ ਮਹਿਸੂਸ ਹੋ ਰਿਹਾ ਕਿ ਇਹ ਜਿਹੜਾ ਰਸਤਾ ਹੈਗਾ ਡੋਂਕੀ ਵਾਲਾ, ਇਹ ਮੌਤ ਦਾ ਰਸਤਾ ਹੈਗਾ ਵਾ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਸੇ ਵੇਲੇ ਵੀ ਕੁਝ ਹੋ ਸਕਦਾ।
ਹਾਂਜੀ ਭਾਜੀ, ਇੱਦਾਂ ਹੀ।
ਤੇ ਇੰਨਾ ਰਿਸਕ ਲੈ ਕੇ ਉੱਥੇ ਜਾਣਾ ਸਹੀ ਸੀ?
ਹਾਂਜੀ। ਹਾਂ, ਨਹੀਂ ਭਾਜੀ।
ਉਹ ਜਦੋਂ ਗਏ ਜੀ, ਉਦੋਂ ਥੋੜ੍ਹਾ ਪਤਾ ਸੀ, ਇਹ ਕਿਹੜਾ ਰਸਤਾ ਦੇਖਿਆ।
ਅੱਗੇ ਭਾਜੀ ਹੁਣ ਕੀ ਤੁਸੀਂ ਆਉਣ ਵਾਲੇ ਸਮੇਂ ਵਿੱਚ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿਸ ਤਰ੍ਹਾਂ ਤੁਹਾਡੇ ਨਾਲ ਹੋਈ ਹੈ, ਵੀ ਬਾਹਰ ਜਾਣਾ ਚਾਹੀਦਾ ਕਿਸ ਤਰ੍ਹਾਂ?
ਹਾਂਜੀ ਭਾਜੀ, ਜਾਣਾ ਤਾਂ ਚਾਹੀਦਾ, ਪਰ ਸਹੀ ਰਸਤੇ ਜਾਣਾ ਚਾਹੀਦਾ।
ਸਹੀ।
ਬਿਲਕੁਲ।
ਹਾਂਜੀ।
ਕਿੰਨੇ ਭੈਣ ਭਰਾ ਤੁਸੀਂ?
ਇਹ ਭਾਜੀ ਚਾਰ ਭੈਣਾਂ ਜੀ।
ਤੁਸੀਂ ਇਕੱਲੇ ਭਰਾ ਹੋ?
ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜਾ ਮੁੰਡਾ ਤੁਹਾਡੇ ਪਿੰਡ ਦਾ ਡਿਪੋਰਟ ਹੋ ਕੇ ਆਇਆ, ਇਹਦੇ ਬਾਰੇ ਕੀ ਕਹੋਗੇ ਜੀ?
ਹਾਂਜੀ। ਇਹ ਬਹੁਤ ਮਾੜੀ ਗੱਲ ਹੋਈ ਹੈ ਜੀ।
ਉੱਥੇ ਪਹੁੰਚ ਕੇ 10-12 ਦਿਨ ਰਿਹਾ ਵੀ, ਲੇਕਿਨ ਉਹ ਪਾਲਿਸੀ ਗਵਰਨਮੈਂਟ ਦੀ ਤਾਂ ਬਦਲ ਗਈ ਸੀ। ਰਾਸ਼ਟਰਪਤੀ ਟਰੰਪ ਸਾਹਿਬ ਆ ਗਏ ਸੀ, ਉਹਨਾਂ ਦਾ ਪਹਿਲਾਂ ਏਜੰਡਾ ਹੀ ਇਹ ਸੀ, ਇਹੀ ਕੰਮ ਸੀ। ਉਹਨੂੰ ਪਹਿਲਾਂ ਕਹਿ ਰਹੇ ਸੀ ਵੀ ਇਹ ਜਿਹੜੇ ਇਲੀਗਲ ਬੰਦੇ ਐਂਟਰ ਹੋਏ ਆ, ਸਭ ਤੋਂ ਪਹਿਲਾਂ ਇਹ ਕੱਢਣੇ ਮੈਂ। ਸੋ ਇਹ ਕੀਤਾ, ਲੇਕਿਨ ਬਹੁਤ ਗਲਤ ਕੀਤਾ, ਕਿਉਂਕਿ ਇਹ ਕੋਈ ਵਾਇਓਲੇਸ਼ਨ ਹੈ, ਹਿਊਮਨ ਰਾਈਟਸ ਵਾਇਓਲੇਸ਼ਨ ਹੈ। ਇੱਦਾਂ ਨਹੀਂ ਕਿ ਤੁਸੀਂ ਹਰੇਕ ਮੁਲਕ ਨੂੰ ਕੋਈ ਰਾਈਟ ਆ ਇਲੀਗਲ ਇਮੀਗ੍ਰੈਂਟਸ ਨੂੰ ਉਹ ਡਿਪੋਰਟ ਕਰ ਸਕਦਾ, ਨੋ ਡਾਊਟ। ਯੂਰਪ ਸਾਰਾ ਕਰਦਾ, ਇੰਗਲੈਂਡ ਕਰਦਾ, ਆਸਟ੍ਰੇਲੀਆ ਕਰਦਾ, ਸਾਰੇ ਕਰਦੇ ਆ। ਲੇਕਿਨ ਹੱਥਕੜੀਆਂ ਲਾ ਕੇ, ਪੈਰਾਂ 'ਚ ਬੇੜੀਆਂ ਪਾ ਕੇ, ਆਰਮੀ ਏਅਰ ਫੋਰਸ ਦੇ ਜਹਾਜ਼ ਵਿੱਚ ਵਾਪਸ ਕਰਨੇ ਬਿਨਾਂ ਖਾਣ ਪੀਣ ਤੋਂ, ਇਹ ਕੋਈ
ਨਹੀਂ, ਤੁਹਾਨੂੰ ਕੀ ਲੱਗਦਾ ਉਹਨੇ ਆਪਣੀ ਤਾਕਤ ਦਿਖਾਈ ਆ ਮੁਲਕ ਨੂੰ?
ਬਿਲਕੁਲ ਤਾਕਤ ਦਿਖਾਈ ਉਹਨੇ। ਉਹਨੇ ਯੂਜ਼, ਮਤਲਬ ਜੋ ਸਿਵਲ ਰਾਈਟਸ ਯੂਜ਼ ਨਹੀਂ ਕੀਤੇ ਉਹਨੇ, ਫੋਰਸ।
ਤੁਹਾਨੂੰ ਇਹ ਲੱਗਦਾ ਵੀ ਉਹਨੇ ਮਾਨਵ ਅਧਿਕਾਰਾਂ ਦਾ ਉਲੰਘਣ ਕੀਤਾ?
ਬਿਲਕੁਲ ਕੀਤਾ, ਵਾਇਓਲੇਸ਼ਨ ਕੀਤਾ ਉਹਨੇ, ਪੂਰਾ ਕੀਤਾ।
ਇੱਕ ਪਾਸੇ ਤਾਂ ਮਾਨਵ ਅਧਿਕਾਰਾਂ ਦਾ ਬਹੁਤ ਵੱਡੀ ਵੱਡੀ ਦੁਹਾਈ ਦਿੰਦਾ ਅਮਰੀਕਾ।
ਹਾਂਜੀ, ਅਮਰੀਕਾ।
ਮੈਂ ਦੇਖੋ ਜੀ, ਸਾਰੇ ਦੇਸ਼ਾਂ ਦੇ ਅਧਿਕਾਰਾਂ ਨੂੰ ਰੱਖਿਆ ਕਰਦਾ।
ਹੈਰਾਨੀ ਦੀ ਗੱਲ
ਦੂਜੇ ਪਾਸੇ ਹੱਥਕੜੀਆਂ ਲਾ ਕੇ ਉਲੰਘਣ ਕੀਤਾ, ਇਹਦੇ ਬਾਰੇ ਕੀ ਕਹਿਣਾ?
ਹੈਰਾਨੀ ਦੀ ਗੱਲ ਇਹ ਆ ਕਿ ਉਹ ਸ਼ੋਅ ਆਫ ਅਮਰੀਕਾ ਇਦਾਂ ਕਰਦਾ, ਕਿਸੇ ਵੀ ਵਰਲਡ 'ਚ ਕੁਝ ਹੁੰਦਾ ਹੋਵੇ, ਉਹ ਮੈਂ ਬੈਕ ਤੇ ਖੜ੍ਹਾ ਆ ਕੇ, ਯੂਕਰੇਨ ਹੋਇਆ, ਕਿਤੇ ਵੀ ਹੋਇਆ, ਲੇਕਿਨ ਜਿਹੜਾ ਵੱਡਾ ਕੰਮ ਸਾਡੇ ਪਿੰਡ ਦੇ ਮੁੰਡੇ ਨਾਲ ਹੋਇਆ ਜਾਂ 104 ਬੰਦਿਆਂ ਨਾਲ ਹੋਇਆ, ਉਹ ਮੈਂ ਨਹੀਂ ਸਮਝਦਾ ਕੋਈ ਅਮਰੀਕਾ ਦੀ ਪਾਲਿਸੀ ਕੋਈ, ਇਹ ਤਾਂ ਬਹੁਤ ਗਲਤ ਆ। ਠੀਕ ਹੈ, ਡਿਪੋਰਟ ਤੁਸੀਂ ਕਰੋ, ਬੰਦਾ ਗਲਤ ਆ, ਐਂਟਰ ਹੋ ਗਿਆ ਤੁਹਾਡੀ country, you have right to deport anyone who's illegal immigrant anywhere, but ਇਹਦਾ ਮਤਲਬ ਇਹ ਥੋੜ੍ਹਾ ਉਹਦੇ ਕੜੀਆਂ ਲਾਓ, ਉਹਦੇ ਬੇੜੀਆਂ ਪਾਓ। ਉਹਨੇ ਉਸ ਮੁਲਕ 'ਚ ਕੋਈ ਕਤਲ ਕੀਤਾ ਕੋਈ? ਹਰੇਕ ਬੰਦਾ ਆਪਣੇ ਵਧੀਆ ਫਿਊਚਰ ਲਈ ਬਾਹਰ ਜਾਂਦਾ। ਅਸੀਂ ਵੀ ਗਏ ਹਾਂ 40-45 ਸਾਲ ਪਹਿਲਾਂ, ਅਸੀਂ 2-4 ਸਾਲ ਰਹਿ ਗਏ ਸੀ। ਮੈਂ ਖੁਦ ਡਿਪੋਰਟ ਹੋਇਆ ਸੀ ਇੰਗਲੈਂਡ ਚੋਂ 25-30 ਸਾਲ ਪਹਿਲਾਂ, ਨਹੀਂ, 40 ਸਾਲ ਪਹਿਲਾਂ ਸ਼ਾਇਦ ਹੋਇਆ ਹੋਵਾਂਗਾ। ਸਾਨੂੰ ਅਸੀਂ ਸੋਚ ਵੀ ਨਹੀਂ ਸਕਦੇ, ਯੂਰਪ ਦੇ ਵਿੱਚ ਕੋਈ ਬੰਦਾ ਸੋਚ ਨਹੀਂ ਸਕਦਾ, ਯੂਰਪ ਦੇ ਵਿੱਚ ਮੈਂ ਰਿਹਾ ਸਾਰੀ ਉਮਰ, ਕੋਈ ਸੋਚ ਨਹੀਂ ਸਕਦਾ ਕਿ ਆਰਮੀ ਦਾ ਜਹਾਜ਼, ਏਅਰਕ੍ਰਾਫਟ ਵਰਤਿਆ ਜਾਊਗਾ ਡਿਪੋਰਟ ਕਰਨ ਲਈ ਔਰ ਉਹਨਾਂ ਦੇ ਕੜੀਆਂ ਲਾਈਆਂ ਜਾਣਗੀਆਂ। ਮਤਲਬ ਮੈਂ ਪਹਿਲੀ ਵਾਰ ਦੇਖਿਆ।
ਆਰਮੀ ਵੱਲੋਂ ਕੜੀਆਂ ਵੀ ਲਾਈਆਂ ਗਈਆਂ, ਬੇੜੀਆਂ ਵੀ ਪਾਈਆਂ ਗਈਆਂ।
ਬੇੜੀਆਂ ਵੀ ਪਾਈਆਂ ਗਈਆਂ। ਔਰ ਲੇਡੀਜ਼
ਉਹਦੇ ਸਰੀਰ ਦੇ ਉੱਤੇ ਕੋਈ ਕੱਪੜਾ ਨਹੀਂ ਸੀ। ਉਹਨਾਂ ਦੀ ਫੌਜ ਵੱਲੋਂ ਧੌਣਾਂ ਵੀ ਫੜੀਆਂ ਗਈਆਂ ਉਹਨਾਂ ਦੀਆਂ।
ਕੁੜੀਆਂ ਦੇ ਵਿੱਚ, ਹਾਂਜੀ, ਹਾਂਜੀ।
ਵੀਡੀਓ ਵਾਇਰਲ ਹੋਈ ਹੈ।
ਕੁੜੀਆਂ ਦੇ 20 ਸਾਲ ਦੇ, 22 ਕੁੜੀਆਂ ਦੇ, 21 ਸਾਲ ਦੇ ਕੁੜੀ ਥੱਲੇ ਤਾਂ ਹੈ ਹੀ ਨਾਬਾਲਗ।
ਵੀਡੀਓ ਵਾਇਰਲ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਕਿ ਕਿੰਨਾ ਘਿਨਾਉਣਾ ਕੰਮ ਆ?
ਸਾਡੀ ਗਵਰਨਮੈਂਟ ਨੂੰ ਕੁਝ ਨਾ ਕੁਝ ਕਰਨਾ ਚਾਹੀਦਾ, ਇੰਡੀਆ ਕੋ ਸੈਂਟਰ ਗਵਰਨਮੈਂਟ, ਪੰਜਾਬ ਗਵਰਨਮੈਂਟ ਤਾਂ ਵਿਚਾਰੀ ਕੀ ਕਰ ਸਕਦੀ ਆ। ਹਾਲਾਂਕਿ ਸੀਐਮ ਸਾਹਿਬ ਨੇ, ਮਾਨ ਸਾਹਿਬ ਨੇ ਬਹੁਤ ਕੰਡੈਮ ਕੀਤਾ ਕੱਲ੍ਹ, ਮੈਂ ਕਾਫੀ ਸੁਣਿਆ ਵੀ ਆ, ਤੇ ਪਰ ਨਹੀਂ।
ਸੰਸਦ ਦੇ ਵਿੱਚ ਵੀ ਹੰਗਾਮਾ ਹੋਇਆ।
ਹੰਗਾਮਾ ਤਾਂ ਹੋਇਆ, ਆਪੋਜੀਸ਼ਨ ਕੀਤਾ ਨਾ।
ਇਹਨੂੰ ਲੈ ਕੇ।
ਆਪੋਜੀਸ਼ਨ ਕੀਤਾ, ਲੇਕਿਨ ਜੇ ਸਾਡਾ ਜਿਹੜਾ ਸਾਡਾ ਫੋਰਨ ਸੈਕਟਰੀ ਆ, ਫੋਰਨ ਮਿਨਿਸਟਰ ਆ, ਅਸੀਂ ਬਾਹਰ ਫੋਰਨ ਸੈਕਟਰੀ ਗਏ ਤਾਂ ਇੰਗਲੈਂਡ 'ਚ, ਫੋਰਨ ਮਿਨਿਸਟਰ ਜਿਹੜਾ ਜੈ ਸ਼ੰਕਰ ਸਮਥਿੰਗ, ਉਹ ਕਹਿੰਦੇ ਠੀਕ ਹੋਇਆ ਇਹ ਕੋਈ, ਪਰ ਉਹਨੂੰ ਇਹ ਤਾਂ ਠੀਕ ਹੋ ਵੋਟ ਮਤਲਬ ਬੰਦੇ ਕਰੇ, ਓਕੇ, ਨੋ ਪ੍ਰੋਬਲਮ।
ਮੋਦੀ ਸਾਹਿਬ ਨੂੰ ਕੁਝ ਕਰਨਾ ਚਾਹੀਦਾ।
ਲੇਕਿਨ ਇਨਸਾਨ ਵਾਂਗ ਤਾਂ ਲਿਆਓ ਉਹਨਾਂ ਨੂੰ।
ਮੋਦੀ ਸਾਹਿਬ ਨੂੰ ਰਿਸਪੈਕਟ ਦੇ ਤੌਰ ਤੇ ਲਿਆਉਣਾ ਚਾਹੀਦਾ ਸੀ ਇੱਥੇ ਆਪਣਾ ਜਹਾਜ਼ ਭੇਜ ਕੇ।
ਉਹ ਉੱਥੋਂ ਕਈਆਂ ਮੁਲਕਾਂ ਨੇ ਭੇਜੇ ਫਿਰ ਆਪਣੇ, ਕੋਲੰਬੀਆ ਨੇ ਤੇ ਦੂਸਰੇ ਹੋਰ ਕੰਟਰੀ ਨੇ ਭੇਜੇ ਉਹਨੇ, ਇਹਨਾਂ ਦੇ ਜਹਾਜ਼ ਨਹੀਂ ਉੱਤਰਨ ਦਿੱਤੇ ਉਹਨੇ। ਉਹਨੇ ਆਪਣੇ ਭੇਜੇ ਫਿਰ, ਫਿਰ ਆਏ ਉਹ ਸਾਡੇ ਕੋਲ। ਤੇ ਏਅਰ ਫੋਰਸ ਦੇ ਜਹਾਜ਼ਾਂ 'ਚ ਉਹਨਾਂ ਦੇ, ਸਾਡੀ ਪੰਜਾਬੀ air force, Indian air force ਚੱਲ ਜਾਂਦੀ।
ਘੱਟੋ ਘੱਟ ਬੇੜੀਆਂ ਤਾਂ ਨਾ ਪਾਉਂਦੇ, ਕੜੀਆਂ।
ਚਾਹੀਦਾ ਸੀ ਸਨਮਾਨਿਤ ਤੌਰ ਤੇ ਪੰਜਾਬੀ ਇੱਥੇ।
ਹਾਂ, ਇਹ ਥੋੜਾ ਇਹ ਗਲਤ ਆ। ਇਹਨਾਂ ਕੋਈ ਕ੍ਰਾਈਮ ਨਹੀਂ ਨਾ, ਕਿੱਥਾਂ ਕ੍ਰਾਈਮ ਨਾ ਦੇ ਆ ਕਿ ਨਹੀਂ, ਇਲੀਗਲ ਐਂਟਰੀ ਕੀਤੀ ਆ, ਇਹ ਕ੍ਰਾਈਮ ਆ। ਲੇਕਿਨ ਉਹ ਐਡਾ ਕ੍ਰਾਈਮ ਵੀ ਹੈ ਨਹੀਂ ਕਿ ਉਹਨੂੰ ਬੰਨ੍ਹ ਕੇ ਲਿਆ ਜਾਵੇ, 2.5-3 ਦਿਨ ਨੂੰ ਉਹਨੂੰ ਬੰਨ੍ਹ ਕੇ ਰੱਖਿਆ ਜਾਵੇ।
ਪਰ ਉੱਥੇ ਕੋਈ ਕੇਸ ਰੱਖਣ ਦਾ ਵੀ ਇਹਨਾਂ ਨੂੰ ਹੱਕ ਨਹੀਂ ਦਿੱਤਾ ਗਿਆ।
ਉੱਥੇ ਮੈਂ ਤਾਂ ਸੁਣਿਆ, ਮੈਂ ਦੇਖਿਆ ਤਾਂ ਪੱਗਾਂ ਪੁੱਗਾਂ ਵੀ ਲਾਹੀਆਂ ਗਈਆਂ, ਮੁੰਡੇ ਦੱਸਦੇ ਆ। ਪੱਗਾਂ ਲਾਹੀਆਂ ਗਈਆਂ, ਮੁੰਡਾ ਆਪ ਖੁਦ ਦੱਸਦਾ, ਜਾਣੀ ਇੱਥੇ ਮਰਨ ਤੱਕ ਹੋ ਜਾਈਦਾ, ਪੱਗ ਦੀ ਗੱਲ ਹੋ ਜਾਏ ਨਾ।
ਭਾਜੀ, ਅਸੀਂ ਆਪ।